ਭਾਰਤ ਵਿੱਚ ਜਿਨ੍ਹਾਂ ਮਾਮਲਿਆਂ ਵਿੱਚ ਜਬਰ ਜਨਾਹ ਹੁੰਦੇ ਹਨ, ਅਸੀਂ ਜਾਣਦੇ ਹਾਂ ਕਿ ਉਹਨਾਂ ਵਿੱਚ ਸਜ਼ਾ ਮਿਲਣ ਦੀ ਦਰ ਕਿੰਨੀ ਘੱਟ ਹੈ। ਅਸੀਂ ਇਹ ਵੀ ਜਾਣਦੇ ਹਾਂ ਕਿ ਜਿਨ੍ਹਾਂ ਥਾਵਾਂ ਤੇ ਸਭ ਤੋਂ ਵੱਧ ਜਬਰ ਜਨਾਹ ਹੁੰਦੇ ਨੇ, ਉੱਥੇ ਹੀ ਸਭ ਤੋਂ ਘੱਟ ਰਿਪੋਰਟਿੰਗ ਵੀ ਹੁੰਦੀ ਹੈ। ਨਿਯਮ ਕਾਇਦਿਆਂ ਦੀ ਇੱਥੇ ਕੋਈ ਵੱਡੀ ਪਰਵਾਹ ਨਹੀਂ ਕੀਤੀ ਜਾਂਦੀ। ਇੱਥੇ ਤਾਂ ਜੁਰਮ ਕਰਕੇ ਫੜਿਆ ਜਾਣਾ ਇੱਕ ਵਿਲੱਖਣ ਗੱਲ ਬਣ ਜਾਂਦੀ ਹੈ। ਇਸ ਕਰਕੇ ਹਰ ਕਿਸੇ ਦੇ ਮਨ ਵਿੱਚ ਇਹ ਆਸ ਰਹਿੰਦੀ ਹੈ ਕਿ ਮੈਂ ਜੁਰਮ ਕਰ ਲਵਾਂਗਾ ਤੇ ਹੋ ਸਕਦਾ ਬਚ ਵੀ ਜਾਵਾਂ। ਇਹ ਲਾਜ਼ਮੀ ਨਹੀਂ ਕਿ ਭੋਗ ਦੀ ਹਵਸ 'ਚ ਤੁਸੀਂ ਕੋਈ ਵੱਡਾ ਗੁਨਾਹ ਕਰਦੇ ਹੋ ਤਾਂ ਤੁਹਾਨੂੰ ਸਜ਼ਾ ਮਿਲੇਗੀ ਹੀ ਮਿਲੇਗੀ। ਅਸੀਂ ਔਰਤਾਂ ਨੂੰ ਕਾਨੂੰਨੀ ਹੱਕ ਦਈਏ, ਇਹ ਬਹੁਤ ਜ਼ਰੂਰੀ ਹੈ। ਜਿਹੜੀਆਂ ਸੰਸਥਾਵਾਂ ਵਿੱਚ ਉਹ ਕੰਮ ਕਰ ਰਹੀਆਂ ਹਨ, ਉੱਥੇ ਉਹਨਾਂ ਲਈ ਇੱਕ ਸੁਰੱਖਿਅਤ ਮਾਹੌਲ ਹੋਣਾ ਵੀ ਬਹੁਤ ਜ਼ਰੂਰੀ ਹੈ। ਪਰ ਫਿਰ ਵੀ ਮੈਂ ਕਹਿ ਰਿਹਾ ਹਾਂ ਕਿ ਮੈਨੂੰ ਡਰ ਲੱਗਦਾ ਹੈ ਕਿ ਤੁਸੀਂ ਉਹਨਾਂ ਨੂੰ ਕਾਨੂੰਨੀ ਹੱਕ ਦੇ ਦਿਓ, ਆਰਥਿਕ ਹੱਕ ਦੇ ਦਿਓ, ਉਹਨਾਂ ਦੀ ਕੰਮ ਕਰਨ ਵਾਲੀ ਥਾਂ ਤੇ ਇੱਕ ਸੁਰੱਖਿਅਤ ਮਾਹੌਲ ਤਿਆਰ ਕਰ ਦਿਓ, ਪਰ ਜਿਸ ਨੂੰ ਤੁਸੀਂ ਦਰਿੰਦਾ ਬਣਾ ਦਿੱਤਾ, ਉਹ ਤਾਂ ਸ਼ਿਕਾਰ ਦੀ ਤਾਕ 'ਚ ਹੀ ਰਹੇਗਾ। ਅਤੇ ਜਿਵੇਂ ਤੁਸੀਂ ਚਲਾਕੀ ਨਾਲ ਆਪਣੇ ਪ੍ਰਣਾਲੀ ਨੂੰ ਔਰਤਾਂ ਦੀ ਰਾਖੀ ਲਈ ਮਜ਼ਬੂਤ ਬਣਾਉਂਦੇ ਜਾਵੋਗੇ, ਉਵੇਂ ਹੀ ਦਰਿੰਦਗੀ ਵੀ ਆਪਣੀ ਚਲਾਕੀ ਨਾਲ ਉਸ ਪ੍ਰਣਾਲੀ ਨੂੰ ਤੋੜਨ ਦੇ ਤਰੀਕੇ ਲੱਭਦਾ ਰਹੇਗਾ ਅਤੇ ਵਿੱਚ-ਵਿੱਚ ਅਜਿਹੀਆਂ ਧਮਾਕਿਆਂ ਵਾਲੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ। ਮੈਂ ਤੁਹਾਨੂੰ ਕਹਿ ਰਿਹਾ ਹਾਂ ਕਿ ਜਦ ਤੱਕ ਸਾਡੀ ਜ਼ਿੰਦਗੀ ਦੀ ਆਧਾਰਭੂਤ ਸੋਚ ਠੀਕ ਨਹੀਂ ਕੀਤੀ ਜਾਂਦੀ ਅਤੇ ਉਹ ਕਿਵੇਂ ਠੀਕ ਹੋ ਸਕਦੀ ਏ, ਉਸ ਲਈ ਸਾਨੂੰ ਸਿੱਖਿਆ ਪ੍ਰਣਾਲੀ ਵਿੱਚ ਪੂਰੀ ਤਰ੍ਹਾਂ ਬਦਲਾਅ ਕਰਨੇ ਪੈਣਗੇ। ਬੱਚਿਆਂ ਦੀ ਸਿੱਖਿਆ ਤਾਂ ਬਦਲਣੀ ਹੀ ਪਵੇਗੀ ਅਤੇ ਜੋ ਲੋਕ ਬੱਚਿਆਂ ਤੇ ਪ੍ਰਭਾਵ ਪਾਉਂਦੇ ਨੇ, ਉਹਨਾਂ ਨੂੰ ਵੀ ਸਿੱਖਿਆ ਦੇਣੀ ਪਵੇਗੀ।